ਮੈਂ ਜਦੋਂ ਅੰਦਰ ਵੜੀ ਹਾਂ ਕਿ ਪਹਿਲੇ ਧੂੰਆਂ ਦੇਖਿਆ ਉਹਨਾਂ ਨੇ, ਆ ਫਿਰ ਕਹਿੰਦੀ ਮੈਂ ਪੌੜੀ ਚੜ੍ਹ ਗਈ ਹਾਂ ਤੇ ਬੈੱਡ ਨੂੰ ਸਾਰੀ ਅੱਗ ਪਕੜੀ ਹੋਈ ਸੀ।
ਹੂੰ ਹੂੰ ਗਲੀਆਂ ਵੀ ਜਿਹੜੀਆਂ ਨੇ ਕਾਫੀ ਪਤਲੀਆਂ ਨੇ ਤੇ ਆ ਨਹੀਂ ਸਕਦੀ ਗੱਡੀ।
ਉਹਨਾਂ ਨੇ ਮਿਹਨਤ ਬਹੁਤ ਕੀਤੀ ਹੈ।
ਮਿਹਨਤ ਕੀਤੀ ਹੈ।
ਅੱਗ ਉਹਨਾਂ ਨੇ ਆ ਕੇ ਖੁਦ ਉਹਨਾਂ ਨੇ ਬੁਝਾਈ ਹੈ।
ਹੂੰ
ਅੱਗ ਨਹੀਂ ਬੁਝਦੀ ਸੀ, ਅੱਗ ਬਹੁਤ ਜ਼ਿਆਦਾ ਸੀ ਇਹ।
Jan Hetaishi, टीआरपी नहीं भरोसा आपका।
ਸ਼ਹਿਰ ਦੇ ਵਿਅਸਤ ਇਲਾਕਿਆਂ ਦੇ ਵਿੱਚੋਂ ਇੱਕ ਇਲਾਕਾ ਹੈ ਦਾਲ ਬਾਜ਼ਾਰ ਦਾ, ਜਿੱਥੇ ਅੱਜ ਸਵੇਰੇ ਅੱਗ ਲੱਗ ਗਈ ਸੀ। ਅੱਗ ਇੰਨੀ ਭੀਸ਼ਣ ਸੀਗੀ ਕਿ ਜਿਹੜੇ ਉਸ ਵੇਲੇ ਵਿੱਚ ਮੌਜੂਦ ਸ਼ਖਸ ਸੀਗੇ, ਪਰਿਵਾਰਕ ਮੈਂਬਰ ਸੀਗੇ, ਚਰਨਜੀਤ ਸ਼ਰਮਾ ਕਿਹਾ ਜਾ ਰਿਹਾ ਉਹਨਾਂ ਦਾ ਨਾਂ ਸੀਗਾ, ਤੇ ਉਹ ਉਹ ਅੱਗ ਦੇ ਵਿੱਚ ਹੀ ਝੁਲਸਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ ਔਰ ਕਿਸ ਤਰੀਕੇ ਦਾ ਰਿਸ਼ਤਾ ਹੈ ਇਹਨਾਂ ਦੇ ਨਾਲ?
ਹਾਂ, ਮੇਰਾ ਕਵਿਤਾ ਨਾਮ ਕਵਿਤਾ ਹੈ।
ਅੱਜ ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਐ ਸਵੇਰੇ ਸਵੇਰੇ ਅੱਗ ਲੱਗੀ ਨੌ ਵਜੇ ਕੋਲ ਮੇਰੇ ਖਿਆਲ।
ਤੇ ਕੋਈ ਕਾਰਨ?
ਮੈਂ ਤਾਂ ਦਸ ਵਜੇ ਕੋਈ ਕਾਰਨ ਪਤਾ ਨਹੀਂ, ਮੈਂ ਤਾਂ ਘਰੇ ਸੀ, ਤਾਰ ਸਰਕਟ ਹੋਈ ਹੋਣੀ ਕਦੇ ਬੈੱਡ ਨੂੰ। ਕਹਿੰਦੇ ਇਹ ਨਾਲ ਵਾਲੇ ਨੇ ਕਿਹਾ, ਕਹਿੰਦੇ ਕਿ ਬੈੱਡ, ਮੈਂ ਜਦੋਂ ਅੰਦਰ ਵੜੀ ਹਾਂ ਕਿ ਪਹਿਲੇ ਧੂੰਆਂ ਦੇਖਿਆ ਉਹਨਾਂ ਨੇ, ਆ ਫਿਰ ਕਹਿੰਦੀ ਮੈਂ ਪੌੜੀ ਚੜ੍ਹ ਗਈ ਹਾਂ ਤੇ ਬੈੱਡ ਨੂੰ ਸਾਰੀ ਅੱਗ ਪਕੜੀ ਹੋਈ ਸੀ।
ਹੂੰ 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 ਤੇ ਜਿਸ ਵੇਲੇ ਇਹ ਅੱਗ ਲੱਗੀ ਹੈ ਉਸ ਵੇਲੇ ਅੰਦਰ ਕੌਣ ਸੀਗਾ, ਮਤਲਬ ਘਰ ਦੇ ਵਿੱਚ
ਅੰਦਰ ਕੋਈ ਨਹੀਂ ਸੀ, ਉਹ ਬਸ ਉਹੀ ਸੀ, ਬਿਮਾਰ ਰਹਿੰਦੇ ਉਹਨਾਂ ਨੂੰ ਅੱਗ।
ਕੀ ਨਾਂ ਸੀ ਉਹਨਾਂ ਦਾ?
ਚਰਨਜੀਤ ਸਿੰਘ।
ਠੀਕ ਹੈ, ਉਮਰ ਕਿੰਨੀ ਸੀਗੀ?
ਉਮਰ ਸੱਤਰ ਦੇ ਲਗਭਗ ਹੋ ਗਈ।
ਕੀ ਭੱਜਣ ਦਾ ਉਸ ਵੇਲੇ ਉਹਨਾਂ ਨੂੰ ਕੋਈ ਹਿੰਮਤ ਹੀ ਨਹੀਂ ਹੋਈ ਜਾਂ ਮਤਲਬ ਇੰਨੀ ਕਿ ਜ਼ਿਆਦਾ ਅੱਗ ਸੀਗੀ?
ਕੋਈ ਰਸਤਾ ਨਹੀਂ, ਨਹੀਂ ਨਹੀਂ ਰਸਤਾ ਨਹੀਂ ਮਿਲਿਆ, ਬਿਮਾਰ ਸੀ, ਬਹੁਤ ਜ਼ਿਆਦਾ ਫੈਲ ਗਈ ਸੀ ਉਸ ਵੇਲੇ।
ਕਹਿ ਰਹੇ ਸੀ ਵੀ ਘਰ ਦੇ ਵਿੱਚ ਕੱਪੜੇ ਬਹੁਤ ਸੀਗੇ ਉਸ ਵੇਲੇ, ਸਹੀ ਗੱਲ ਹੈ?
ਹਾਂ, ਕੱਪੜੇ ਸੀ।
ਕੱਪੜੇ ਕੀ ਕੰਮ ਕਰਦੇ ਸੀ ਜਾਂ ਸਟਾਕ ਕਰਦੇ ਸੀ ਉਰੇ?
ਨਹੀਂ ਨਹੀਂ, ਉਹ ਤਾਂ ਵਿਹਲੇ ਹੀ ਰਹਿੰਦੇ ਸੀ, ਕੱਪੜੇ ਸਟੋਕ ਹੀ ਪਾਣ ਪੂਣ ਵਾਲੇ ਹੁੰਦੇ ਨੇ ਘਰ ਦੇ, ਬਸ ਉਹੀ ਸੀ।
ਹੂੰ ਤੁਹਾਡਾ ਕੀ ਰਿਸ਼ਤਾ ਹੈਗਾ ਇਹਨਾਂ ਦੇ ਨਾਲ?
ਮੈਂ ਕੁੜਮ ਨਹੀਂ ਲੱਗਣੀ ਉਹਨਾਂ।
ਅੱਛਾ, ਤੁਹਾਡੇ ਕੋਲ। ਤੇ ਹੋਰ ਕਿੰਨੇ ਇਹਨਾਂ ਦੇ ਪਰਿਵਾਰ ਦੇ ਜੀ ਹੈਗੇ ਨੇ ਘਰ ਦੇ ਵਿੱਚ?
ਹਾਂ, ਮੈਂ ਸੱਸ। ਤਿੰਨ ਕੁੜੀਆਂ, ਤਿੰਨੋਂ ਵਿਆਹੀ ਹੋਈਆਂ,
ਇਹ ਭਰਾ ਵਾ ਉਹਨਾਂ ਦੇ।
ਅੱਛਾ, ਉਸ ਵੇਲੇ ਮਤਲਬ ਤਿੰਨ ਕੁੜੀਆਂ ਜਿਹੜੀਆਂ ਉਹ ਵਿਆਹੀਆਂ ਨੇ, ਉਸ ਵੇਲੇ ਘਰ 'ਚ ਕੋਈ ਨਹੀਂ, ਸਿਰਫ ਉਹ ਚਰਨਜੀਤ ਸੀਗੇ।
ਵਿਆਹੀ ਹੋਈਆਂ। ਕੋਈ ਨਹੀਂ ਸੀ ਤੇ ਉਹੀ ਸੀ, ਬਿਮਾਰ ਰਹਿੰਦੇ ਨਾ ਫਿਰ।
ਤੇ ਅੱਗ ਕਿੰਨੀ ਦੇਰ ਦੇ ਵਿੱਚ ਇੱਥੇ ਫਾਇਰ ਬ੍ਰਿਗੇਡ ਪਹੁੰਚੀ ਹੈ ਜਿਹਨੇ ਅੱਗ ਨੂੰ ਬੁਝਾਇਆ ਆ?
ਬਾਹਰ ਕਹਿੰਦੇ ਪਤਾ ਨਹੀਂ, ਨਾਲੇ ਕਹਿੰਦੇ ਪਹੁੰਚ ਗਈ। ਮੈਂ ਆਈ ਹਾਂ, ਪਹੁੰਚੀ ਹੋਈ ਸੀ ਜਦੋਂ ਮੈਂ ਆਈ ਹਾਂ ਘਰੋਂ, ਸਾਡਾ ਘਰ ਨਾਲ ਹੀ ਹੈਗਾ ਵਾ, ਤੇ ਮੈਨੂੰ ਜਦੋਂ ਫੋਨ ਮਿਲਿਆ ਨਾਲ ਹੀ ਬਸ ਮੈਂ ਉੱਦਾਂ ਹੀ ਆ ਗਈ ਬਸ।
ਫਾਇਰ ਬ੍ਰਿਗੇਡ ਟਾਈਮ ਸਿਰ ਆ ਗਈ ਸੀਗੀ।
ਸੋ ਹੋਰ ਵੀ ਗੱਲਬਾਤ ਕਰ ਲੈਂਦੇ। ਸਰ, ਕੀ ਨਾਮ ਹੈ ਔਰ ਅੱਜ ਜਿਹੜਾ ਇਹ ਹਾਦਸਾ ਵਾਪਰਿਆ ਕਿਸ ਤਰੀਕੇ ਦੇ ਨਾਲ ਵਾਪਰਿਆ, ਉਸ ਵੇਲੇ ਕੀ ਸਥਿਤੀ ਸੀਗੀ?
ਹਾਂ, ਇਹ ਵੀ ਇੱਥੇ ਹੀ ਰਹਿੰਦੇ ਹੋਣੇ ਨੇੜੇ ਤੇੜੇ।
ਤੈਨੂੰ ਉੱਥੋਂ ਹੱਥ ਦੇ ਕੇ ਰੋਕਿਆ ਸੀ ਨਾ।
ਦੇਖੋ ਜੀ, ਅਸੀਂ ਅੰਦਰ ਰਹਿੰਦੇ ਹਾਂ, ਸਾਡੀ ਲੰਬੀ ਗਲੀ ਹੈ ਅੰਦਰ, ਕਾਫੀ ਉਹਨਾਂ ਨੂੰ ਪਤਾ।
ਹੂੰ ਹੂੰ
ਅਤੇ ਉਹ ਨੌ ਵਜੇ ਤੱਕ ਤਾਂ ਠੀਕ ਸੀਗੇ,
ਹੂੰ
ਹਾਂ,
ਸਾਢੇ ਨੌ ਪੌਣੇ ਦਸ ਵਜੇ ਦੇਖਿਆ ਅੱਗ ਲੱਗੀ ਹੋਈ ਸੀਗੀ ਅੰਦਰ, ਉੱਪਰੋਂ ਵੀ ਥੱਲੇ ਵੀ।
ਹੂੰ ਨਹੀਂ, ਇਹ ਕੋਈ ਕਾਰਨ ਸਮਝ ਆਇਆ? ਕਿਉਂਕਿ ਗੱਲ ਸਾਰੇ ਕਰ ਰਹੇ ਨੇ, ਜ਼ਿਕਰ ਸਾਰੇ ਕਰ ਰਹੇ ਨੇ, ਪਰ ਕਾਰਨ ਨਹੀਂ ਪਤਾ ਲੱਗ ਰਿਹਾ।
ਕਾਰਨ ਨਹੀਂ ਪਤਾ ਲੱਗਿਆ ਦਾ, ਕਾਰਨ ਦੱਸਣ ਵਾਲਾ ਹੀ ਗੁਜ਼ਰ ਗਿਆ ਨਾ।
ਕਾਰਨ ਨਹੀਂ ਕੁਛ, ਕਾਰਨ ਕੋਈ ਪਤਾ ਨਹੀਂ, ਪਤਾ ਹੀ ਨਹੀਂ।
ਮਤਲਬ ਜਿਹੜਾ ਇਹ ਇਹ ਹੁਣ ਸਸਪੈਂਸ ਬਣ ਗਿਆ ਵੀ ਪਤਾ ਹੀ ਨਹੀਂ ਲੱਗਿਆ।
ਬਿਮਾਰ ਰਹਿੰਦੇ ਸੀਗੇ
ਹਾਂ,
ਨਾ, ਬਿਮਾਰ ਰਹਿੰਦੇ ਸੀਗੇ,
ਹੂੰ
ਬਾਹਰ ਰਹਿੰਦੇ ਸੀ ਨਾ,
ਬਿਮਾਰ ਰਹਿੰਦੇ। ਤਿੰਨ ਤਿੰਨ ਦਿਨ ਡੀ ਐਮ ਸੀ ਵੀ ਹਸਪਤਾਲ ਰਹਿ ਕੇ ਆਏ, ਉਹਨਾਂ ਨੂੰ ਪੁੱਛੋ,
ਮੈਂ ਉੱਥੇ ਵੀ ਰਹਿ ਕੇ ਆਏ ਤਿੰਨ ਦਿਨ।
ਹੂੰ
ਆਹੋ,
ਬੋਲ ਮੂੰਹੋਂ ਬੋਲ ਵੀ ਨਹੀਂ ਸਕਦੇ,
ਇੱਦਾਂ
ਤੇ ਉਸ ਵੇਲੇ ਹੋਰ ਘਰ ਦੇ ਵਿੱਚ ਉਹਨਾਂ ਤੋਂ ਇਲਾਵਾ ਕੋਈ ਵਾਈਫ, ਬੱਚੇ, ਕੋਈ ਹੋਰ?
ਨਹੀਂ ਨਹੀਂ, ਬੱਚੇ ਵਿਆਹੇ ਹੋਏ ਨਾ।
ਕੋਈ ਵੀ ਨਹੀਂ ਸੀ।
ਕੋਈ ਵੀ ਨਹੀਂ ਸੀਗਾ।
ਮੈਂ ਦੱਸਦਾ ਤੁਹਾਨੂੰ, ਮੈਂ ਦੱਸਦਾ,
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਹਾਂ,
ਇਹ ਐਕਚੁਅਲੀ ਜ਼ਿਆਦਾਤਰ ਰਹੇ ਹਰਿਦੁਆਰ।
ਠੀਕ ਹੈ ਜੀ।
ਇਹ ਹਰਿਦੁਆਰ ਤੋਂ ਹਰਿਦੁਆਰ ਤੋਂ ਇੱਕ ਮਿੰਟ ਪੜੀ, ਹਰਿਦੁਆਰ ਤੋਂ ਇਹਨਾਂ ਨੇ ਆਪਣਾ ਸਮਾਂ ਕਾਫੀ ਬਿਤਾਇਆ,
ਜ਼ਿਆਦਾ ਘਰ ਹਰਿਦੁਆਰ ਰਹਿੰਦੇ ਸੀਗੇ।
ਹੂੰ
ਲੇਕਿਨ ਹੁਣ ਢਾਈ ਤਿੰਨ ਮਹੀਨਿਆਂ ਤੋਂ ਇੱਥੇ ਆ ਗਏ ਸੀ।
ਹੂੰ
ਉਹਦੇ ਨਾਲ ਕੀ ਹੈ, ਇਹਨਾਂ ਨੂੰ ਕੋਈ ਥੋੜ੍ਹੀ ਬੋੜੀ ਕਿਡਨੀਆਂ ਦੀ ਪ੍ਰੋਬਲਮ ਆ ਗਈ, ਇਹ ਥੋੜ੍ਹਾ ਗੁੰਮਸੁੰਮ ਰਹਿਣ ਲੱਗ ਗਏ।
ਹੂੰ ਹੂੰ
ਇੱਥੇ ਤਾਂ ਮੀਆਂ ਬੀਬੀ ਰਹਿੰਦੇ ਆ।
ਜੀ।
ਬੀਬੀ ਜਿਹੜੀ ਆ ਉਹ ਕੰਮ ਕਰਦੀ ਹੈ ਸਕੂਲ 'ਚ, ਟੀਚਰ ਹੈ, ਟੀਚਰ ਹੈ ਉਹ ਸਰਕਾਰੀ ਸਕੂਲ 'ਚ।
ਅੱਛਾ, ਵਰਕਿੰਗ ਨੇ। ਹੂੰ ਹੂੰ
ਅਤੇ ਉਹ ਕਈ ਵਾਰ ਇਹ ਉੱਥੇ ਆ ਕੇ ਚੌਂਕ 'ਚ ਬਹਿ ਜਾਂਦਾ ਸੀ ਬੈਂਚ 'ਤੇ, ਇਹਦੀ ਤਬੀਅਤ ਖਰਾਬ ਹੀ ਸੀਗੀ।
ਹੂੰ
ਮੈਂ ਕੱਲ੍ਹ ਵੀ ਇਹਨੂੰ ਟੋਕਿਆ, ਮੈਂ ਕਿਹਾ ਤੂੰ ਇੱਦਾਂ ਆਰਾਮ ਕਰਿਆ ਕਰ। ਉਹ ਕਹਿੰਦਾ ਮੇਰੇ ਕੋਲ ਬੈਠਿਆ ਹੀ ਨਹੀਂ ਜਾਂਦਾ, ਲੇਟਿਆ ਹੀ ਨਹੀਂ ਜਾਂਦਾ, ਹਾਲਤ ਖਰਾਬ ਸੀਗੀ।
ਮਤਲਬ ਇੰਨੀ ਹਾਲਤ ਖਰਾਬ ਸੀ। ਹੂੰ
ਅਤੇ ਮੈਂ ਇਹਦੀ ਘਰ ਵਾਲੀ ਨੂੰ ਇਹ ਗੱਲ ਕਹੀ, ਮੈਂ ਕਿਹਾ ਫਿਰ ਤੁਸੀਂ ਇੱਦਾਂ ਸਕੂਲ ਛੱਡ ਦਿਓ,
ਹੂੰ
ਆਹ ਘਰੇ ਘਰੇ ਰਿਹਾ ਕਰੋ।
ਆਪਣੇ ਘਰ ਵਾਲੇ ਦਾ ਘਰ ਵਾਲੇ ਦਾ ਧਿਆਨ ਰੱਖੋ।
ਇਹ ਗੱਲ ਕਹੀ ਵੀ ਸੀਗੀ।
ਕਈ ਮੈਂ ਹਫ਼ਤੇ 'ਚ ਹੀ ਕਹਿੰਦਾ ਆ ਰਿਹਾ ਨੂੰ ਵੀ ਇਹ ਇਹਦੀ ਤਬੀਅਤ ਖਰਾਬ ਹੈ। ਉਹ ਕਹਿੰਦੀ ਮੈਂ ਫਰੂਟ ਕੱਟ ਜਾਂਦੀ ਹਾਂ, ਮੈਂ ਆਹ ਕੱਟ ਕੇ ਰੱਖ ਜਾਂਦੀ ਹਾਂ। ਮੈਂ ਕਿਹਾ ਦੇਖੋ ਫਰੂਟ ਕੱਟਣ ਨਾਲ ਖਿਲਾਊਗਾ ਕੌਣ?
ਹੂੰ
ਉੱਪਰ ਕਿਹਨੇ ਜਾਣਾ? ਕਿਸੇ ਨੇ ਨਹੀਂ ਜਾਣਾ।
ਹੂੰ
ਉਹ ਅੱਜ ਮੈਨੂੰ ਲੱਗਦਾ ਸਵੇਰੇ ਉਹ ਕਿਤੇ ਭਗਤ ਆਦਮੀ ਸੀ, ਕਿਤੇ ਜੋਤ ਜੂ ਜਗਾਉਣ ਲੱਗਿਆ ਹੋਣਾ, ਉਹ ਤੀਲੀ ਤੁਲੀ ਕਿਤੇ ਫਿਰ ਗਈ, ਮੁੜ ਕੇ ਉਹ ਕੋਠਿਆ ਹੀ ਨਹੀਂ ਗਿਆ।
ਹੂੰ ਹੂੰ ਮਤਲਬ ਇਹ ਵੀ ਆਪਣੀ ਧਾਰਨਾ ਆ, ਇਹ ਵੀ ਕੋਈ ਪੱਕੀ ਗੱਲ ਨਹੀਂ ਹੈ,
ਭਰਾ ਸੀ,
ਪੱਕੀ ਨਹੀਂ ਹੈ, ਹਾਂ ਅਜੂਮ ਕਰਦੇ।
ਇਹ ਆਪਾਂ ਅਜ਼ਿਊਮ ਕਰ ਰਹੇ ਵੀ ਇਦਾਂ ਹੋਇਆ।
ਬਾਕੀ ਕੋਈ ਸਿਲੰਡਰ ਨਹੀਂ ਫਟਿਆ, ਕੋਈ ਕੁਛ ਨਹੀਂ ਹੋਇਆ, ਅੱਗ ਉੱਪਰੋਂ ਥੱਲੇ ਆਈ ਹੈ।
ਹੂੰ ਇੱਕ ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਹਿੰਦੇ ਵੀ ਘਰ ਦੇ ਵਿੱਚ ਕਮਰਸ਼ੀਅਲ ਗਤੀਵਿਧੀਆਂ ਸੀਗੀਆਂ, ਸਟਾਕ ਕੁਝ ਇਸ ਤਰੀਕੇ
ਨਾ ਕੁਛ ਨਹੀਂ ਸੀਗਾ, ਨਾ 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 ਘਰੇਲੂ ਸੀ, ਘਰੇਲੂ
ਨਹੀਂ ਨਹੀਂ,
ਕੋਈ
ਕੁਛ ਨਹੀਂ ਸੀ, ਐਵੇਂ ਐਵੇਂ ਲੋਕੀ ਗੱਲਾਂ ਕਰਨ ਵਾਲੇ।
ਘਰੇਲੂ ਹੈ ਸਾਰੇ।
ਤੁਸੀਂ ਤਾਂ ਚਲੋ ਇਹਨਾਂ ਦੇ ਰਿਸ਼ਤੇਦਾਰ ਨੂੰ ਕਹਿੰਦੇ ਵੀ ਅੱਗੇ ਹੋਜ਼ਰੀ ਦਾ ਕੰਮ ਕਰਦੇ ਸੀ ਅੰਦਰ।
ਹਾਂ, ਨਹੀਂ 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 ਨਹੀਂ
ਨਹੀਂ ਕੋਈ ਨਹੀਂ, ਮੈਂ ਵੀ ਰਹਿੰਦਾ ਚੌਵੀ ਘੰਟੇ।
ਕੋਈ ਹੋ ਜਰੀ ਕੋਈ ਹੋ ਜਰੀ
ਨਹੀਂ, ਕਈ ਇਸ ਤਰ੍ਹਾਂ ਦੀ ਚਰਚਾ ਜਿਹੜੀ ਆਪਾਂ ਸੁਣ ਰਹੇ ਹਾਂ।
ਨਹੀਂ ਨਹੀਂ, ਹੋ ਜੀ ਨਹੀਂ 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 ਨਹੀਂ, ਹੋ ਜੀ ਨਹੀਂ ਹੈਗੀ, ਹੋ ਜੀ ਨਹੀਂ ਹੈਗੀ।
ਹੂੰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਫਾਇਰ ਬ੍ਰਿਗੇਡ ਨੇ ਕਿੰਨੇ ਟਾਈਮ ਦੇ ਵਿੱਚ ਜਿਹੜੀ ਅੱਗ ਨੂੰ ਕਾਬੂ ਪਾ ਲਿਆ ਸੀਗਾ?
ਫਾਇਰ ਬ੍ਰਿਗੇਡ ਤਾਂ ਬਿਲਕੁਲ ਟਾਈਮ ਤੇ ਆ ਗਈ।
ਨਾਲੇ ਆ ਗਏ।
ਉਹਨਾਂ ਨੂੰ ਪਾਈਪਾਂ ਲਿਆਉਣ ਨਾਲ ਜਿੰਨਾ ਟਾਈਮ ਲੱਗਣਾ ਸੀ ਉਹਨਾਂ ਕੁ ਤਾਂ ਲੱਗਿਆ,
ਅਸੀਂ ਆਪ ਭੱਜ ਭੱਜ ਕੇ ਪਾਣੀ ਪਾਇਆ ਸਕੂਲੋਂ ਜਾ ਕੇ,
ਹਾਂ,
ਲੇਕਿਨ ਉਹਨਾਂ ਨੇ ਬੜੀ ਮਿਹਨਤ ਕੀਤੀ ਉੱਪਰ,
ਕਿਉਂਕਿ ਇਹ ਗਲੀਆਂ ਵੀ ਜਿਹੜੀਆਂ ਨੇ ਕਾਫੀ ਪਤਲੀਆਂ ਨੇ ਤੇ ਆ ਨਹੀਂ ਸਕਦੀ ਗੱਡੀਆਂ।
ਉਹਨਾਂ ਨੇ ਮਿਹਨਤ ਬਹੁਤ ਕੀਤੀ ਹੈ।
ਮਿਹਨਤ ਕੀਤੀ ਹੈ।
ਅੱਗ ਉਹਨਾਂ ਨੇ ਆ ਕੇ ਖੁਦ ਉਹਨਾਂ ਨੇ ਬੁਝਾਈ ਹੈ, ਅੱਗ ਨਹੀਂ ਬੁਝਦੀ ਸੀ, ਅੱਗ ਬਹੁਤ ਜ਼ਿਆਦਾ ਸੀ ਇਹ।
ਤੁਹਾਡਾ
ਮੇਰਾ ਨਾਂ ਨੂਤਨ ਸ਼ਰਮਾ ਹੈ। ਸਿਸਟਰ ਹੈ ਮੇਰੀ ਮੇਰੀ ਸਿਸਟਰ ਹੈ, ਹੁਣ ਜੀਜਾ ਹੀ ਸੀਗੇ।
ਤੁਸੀਂ ਕੀ ਲੱਗਦੇ ਸੀਗੇ? ਅੱਛਾ, ਤੁਹਾਡੇ ਜੀਜਾ ਜੀ ਸੀਗੇ।
ਹਾਂ,
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਇਹ ਜਿਹੜਾ ਹਾਦਸਾ ਵਾਪਰਿਆ?
ਸਾਨੂੰ ਤੇ ਸਾਢੇ ਦਸ ਗਿਆਰਾਂ ਵਜੇ ਫੋਨ ਆਇਆ ਕਿ ਮੰਮੀ ਕਹਿੰਦੀ ਮੈਨੂੰ ਘਰ ਨੂੰ ਮੇਰੇ ਅੱਗ ਲੱਗ ਗਈ, ਜਲਦੀ ਆ।
ਹੂੰ ਅੱਛਾ, ਤੇ ਕਹਿ ਵੀ ਇਹ ਕਿਹਾ ਜਾ ਰਿਹਾ ਵੀ ਬਿਮਾਰ ਸੀਗੇ ਕੁਛ, ਕਿੰਨੇ ਲੰਬੇ ਸਮੇਂ ਤੋਂ ਬਿਮਾਰ ਸੀਗੇ?
ਹਾਂਜੀ, ਬਿਮਾਰ ਸੀਗੇ। ਹਾਂ, ਤਿੰਨ ਚਾਰ ਮਹੀਨੇ ਤੋਂ ਸੀ, ਕੋਈ ਜ਼ਿਆਦਾ ਨਹੀਂ ਸੀ।
ਅੱਗ ਲੱਗਣ ਦਾ ਕੋਈ ਕਾਰਨ, ਕੋਈ ਜਾਣਕਾਰੀ
ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਿਆ ਨਾ, ਕਿਉਂਕਿ ਉੱਪਰ ਉਹ ਆਪ ਸੀ, ਆਪ ਉਹ ਜਲ ਗਏ।
ਆਪ ਹੀ ਚਲਾ ਗਿਆ ਵਿਚਾਰਾ।
ਨਹੀਂ? ਆਪਣੇ ਅੰਦਾਜ਼ਾ ਲਗਾ ਰਹੇ ਨੇ ਸਾਰੇ ਵੀ ਧਾਰਮਿਕ ਪ੍ਰਵਰਤੀ ਦੇ ਬੰਦੇ ਸੀਗੇ, ਹੋ ਸਕਦਾ ਵੀ ਜੋਤ ਲਗਾ ਰਹੇ ਹੋਣ ਜਾਂ ਇਸ
ਹਾਂ, ਨਹੀਂ, ਧਾਰਮਿਕ ਸੀ, ਧਾਰਮਿਕ ਸੀ, ਬਹੁਤ ਹੀ
ਨਹੀਂ ਨਹੀਂ,
ਤਰੀਕੇ ਨਾਲ।
ਅੱਛੇ। ਨਹੀਂ ਨਹੀਂ, ਅੱਛੇ ਸੀ ਬਹੁਤ ਹੀ।
ਜੋਤ ਲਗਾਈ ਨਹੀਂ ਉਹਨਾਂ ਨੇ। ਉਹਨਾਂ ਦੇ ਜੋਤ ਕਹਿੰਦੇ ਨਹੀਂ ਸੀ ਜਗਣੀ, ਕਿਉਂਕਿ ਇਹਨਾਂ ਦੇ ਭਰਾ ਦੀ ਡੈਥ ਹੋਈ ਹੋਈ ਹੈ, ਹਾਲੇ ਕਿਰਿਆ ਕੱਲ ਹੋਈ ਹੈ, ਤੇ ਫਿਰ
ਅੱਛਾ,
ਕੱਲ ਹੋਈ ਹੈ।
ਜੋਤ ਨਹੀਂ ਜਗਣੀ।
ਕੋਈ ਸ਼ਾਰਟ ਸਰਕਿਟ, ਸਿਲੰਡਰ ਜਾਂ
ਇਹ
ਨਹੀਂ ਨਹੀਂ,
ਕੁਛ ਇਸ ਤਰੀਕੇ
ਹੁਣ ਰੱਬ ਜਾਣੇ। ਸ਼ੋਰਟ ਸਿਲੰਡਰ ਤਾਂ ਸੇਫ ਸੀ।
ਨਹੀਂ ਨਹੀਂ, ਸਿਲੰਡਰ ਫਟ।
ਮਤਲਬ?
ਉਹ ਤਾਂ ਮੈਂ ਤਾਂ ਪਹਿਲੇ ਕਿਸੇ ਬਿਮਾਰ ਸੀ, ਮੈਂ ਕੁੜੀ ਨੂੰ ਕਿਹਾ ਸੀ ਮੇਰੇ ਵੱਲ ਛੱਡ ਦਿਓ ਤੁਸੀਂ, ਬਈ ਮੈਂ ਚੱਲ ਇਹਨਾਂ ਨੂੰ ਰੋਟੀ ਪਾਣੀ ਬਣਾ ਕੇ ਦੇ ਦਿਆ ਕਰੋ।
ਹੂੰ
ਇੱਥੇ ਇਕੱਲੇ ਰਹਿੰਦੇ ਨੇ, ਡਿਪਰੈਸ਼ਨ ਵਿੱਚ ਹੀ ਰਹਿਣਾ ਫਿਰ।
ਅੱਛਾ, ਇਕੱਲੇ ਹੀ ਸੀਗੇ ਉਹ।
ਹਾਂ, ਇਕੱਲੇ ਹੀ ਰਹਿੰਦੇ ਸੀ, ਜਨਾਨੀ ਚਲੀ ਗਈ ਸਮਝੋ ਜਿਵੇਂ, ਹੈ ਨਾ।
ਮਿਸਿਸ
ਹੂੰ
ਮਿਸਿਸ ਵੈਸੇ ਰਹਿੰਦੀ ਸੀ ਆ, ਜਨਾਨੀ ਜਿਵੇਂ ਚਲੀ ਗਈ।
ਕੋਲ ਉਹ ਤਾਂ ਦਵਾਈ ਲੈਣ ਗਈ ਏ।
ਹਾਂਜੀ। ਅੱਛਾ, ਇਹਨਾਂ ਦੇ ਮਿਸਿਸ ਉਸ ਵੇਲੇ ਦਵਾਈ ਲੈਣ ਗਏ।
ਹਾਂ, ਉਹ ਮੈਡੀਸਨ ਲੈਣ ਗਏ ਆ ਤੇ ਪਿੱਛੋਂ ਮਹੱਲੇ ਵਾਲਿਆਂ ਨੇ ਫੋਨ ਕੀਤਾ
ਹਾਂ, ਦਵਾਈ ਲੈਣ ਗਏ ਸੀ ਨਾ।
ਅੱਛਾ, ਉਹਨਾਂ ਨੂੰ ਮਹੱਲੇ ਵਾਲਿਆਂ ਨੂੰ ਕਿ ਤੁਹਾਡੇ ਘਰ ਤਾਂ ਅੱਗ ਲੱਗੀ ਹੈ।
ਕਿ ਆ ਜਾਓ ਫਟਾਫਟ, ਤੁਹਾਡੇ ਘਰ ਨੂੰ ਅੱਗ ਲੱਗੀ ਹੈ।
ਇੱਕ ਉੱਤੋਂ ਗਿਰਦਾ ਪਿਆ।
ਹਾਂ, ਤੇ ਉੱਥੋਂ ਇੱਧਰੋਂ ਬੜੇ ਫਟਾਫਟ ਗੇਟ ਚੋਂ ਅੰਦਰ, ਤੇ ਉਹਨਾਂ ਦੇਖਿਆ ਉੱਪਰ ਅੱਗ ਲੱਗੀ ਬਹੁਤ ਸਾਰੀ।
ਹੂੰ ਸੋ ਅੰਦਰ ਕੁਝ ਵੀ ਬਚਿਆ ਨਹੀਂ, ਕੋਈ ਸਮਾਨ ਕਿਸੇ ਤਰੀਕੇ ਦਾ?
ਪਤਾ ਨਹੀਂ ਹੁਣ, ਆਪਾਂ ਤਾਂ ਗਏ ਨਹੀਂ ਭਾਈ ਉੱਥੇ, ਅਸੀਂ ਤਾਂ ਕੋਈ ਗਿਆ।
ਤੁਹਾਡਾ ਕੀ ਰਿਸ਼ਤਾ ਸੀਗਾ?
ਮੇਰੇ ਜੀਜਾ ਹੀ ਨੇ, ਸਿਸਟਰ ਦਾ ਘਰ ਹੈ।
ਜੀ ਜੀ ਚਰਨਜੀਤ ਸ਼ਰਮਾ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਮਰ ਕਿੰਨੀ ਸੀ ਉਹਨਾਂ ਦੀ?
ਉਹਨਾਂ ਦੀ ਹੈਗੀ ਪੈਂਹਠ ਅਠਾਹਠ ਕੁ ਸਾਲ ਹੋ ਗਏ।
ਪੈਂਹਠ ਅਠਾਹਠ।
ਹਾਂ।
ਸੋ ਨਾਲ ਦੀ ਨਾਲ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਘਰ ਦੇ ਕਿ ਕਿਸ ਤਰੀਕੇ ਦੇ ਨਾਲ ਅੱਗ ਲੱਗੀ ਹੋਏਗੀ, ਇਸ ਗੱਲ ਦਾ ਅੰਦਾਜ਼ਾ ਵੀ ਤੁਸੀਂ ਲਗਾ ਸਕੋਗੇ ਤਸਵੀਰਾਂ ਦੇ ਨਾਲ।
ਤੇ ਜਨ ਪੰਡੀ।
ਇਹ ਘਰ ਹੈ ਜਿੱਥੇ ਅੱਗ ਲੱਗੀ ਸੀ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਆ ਕੇ ਇੱਥੇ ਅੱਗ ਬੁਝਾਉਂਦੀ ਹੈ। ਹਾਲਾਂਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਮਾਨ ਹੈ ਉਹ ਬਿਖਰਿਆ ਹੋਇਆ। ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਇੱਥੇ ਪਰਿਵਾਰ ਦੇ ਵਿੱਚ ਜਿਹੜੇ ਸਦੱਸਿਆ ਸੀਗੇ ਚਰਨਜੀਤ ਸ਼ਰਮਾ, ਇੰਨੀ ਭਿਆਨਕ ਅੱਗ ਸੀਗੀ ਕਿ ਉਸ ਵੇਲੇ ਉਹਨਾਂ ਨੂੰ ਭੱਜਣ ਤੱਕ ਦਾ ਮੌਕਾ ਜਿਹੜਾ ਉਸ ਵੇਲੇ ਨਹੀਂ ਮਿਲਿਆ ਤੇ ਉਹਨਾਂ ਦੀ ਜਿਹੜੀ ਜਾਨ ਚਲੀ ਗਈ ਹੈ। ਹਾਲਾਂਕਿ ਪਰਿਵਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਹਾ ਇਹ ਵੀ ਜਾ ਰਿਹਾ ਕਿ ਤਿੰਨ ਲੜਕੀਆਂ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਦੀਆਂ, ਔਰ ਇੱਕ ਲੜਕੀ ਉਹਨਾਂ ਦੀ ਗੁੜਗਾਉਂ ਜਿਹੜੀ ਮੈਰਿਡ ਹੈ ਔਰ ਦੋ ਲੜਕੀਆਂ ਜਿਹੜੀਆਂ ਨੇ ਲੋਕਲੀ ਜਿਹੜੀਆਂ ਉਹਨਾਂ ਦੀ ਮੈਰਿਜ ਹੋਈ ਹੋਈ ਹੈ। ਤੇ ਜਿਹੜੇ ਉਹਨਾਂ ਦੇ ਮਿਸਿਸ ਨੇ ਉਸ ਵੇਲੇ ਜਿਹੜੇ ਚਰਨਜੀਤ ਸ਼ਰਮਾ ਨੇ, ਉਹ ਕਿਹਾ ਜਾ ਰਿਹਾ ਕਿ ਦਵਾਈ ਕਿਤੇ ਲੈਣ ਗਏ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਫੋਨ ਤੇ ਹੀ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੇ ਘਰ ਅੱਗ ਲੱਗ ਗਈ, ਤੇ ਉਹ ਫਟਾਫਟ ਉਸ ਤਰੀਕੇ ਦੇ ਨਾਲ ਭੱਜ ਕੇ ਆਏ। ਤੇ ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਘਰ ਦੇ ਵਿੱਚ ਕੁਝ ਵੀ ਨਹੀਂ ਬਚਿਆ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ, ਇਹ ਤਿੰਨ ਮੰਜ਼ਿਲਾ ਘਰ ਹੈਗਾ ਆ ਕਿ ਤਿੰਨ ਮੰਜ਼ਿਲਾ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਲਾਸਟ ਹੋਇਆ ਹੋਵੇਗਾ, ਜਾਂ ਹਲੇ ਕਾਰਨਾਂ ਦਾ ਸਮਝ ਨਹੀਂ ਆਇਆ। ਵੀ ਕੈਮਰਾ ਪਰਸਨ ਨੂੰ ਕਹਾਂਗੇ ਕਿ ਵਾਰੀ ਉੱਪਰ ਵੀ ਦਿਖਾ ਦਿੱਤਾ ਜਾਵੇ ਕਿ ਇਹ ਉਹ ਬਿਲਡਿੰਗ ਹੈ। ਹਾਲਾਂਕਿ ਜਗ੍ਹਾ ਕਾਫੀ ਤੰਗ ਹੈ, ਗਲੀਆਂ ਕਾਫੀ ਜਿਹੜੀ ਹੈ ਕਾਫੀ ਜਿਹੜੀ ਗਲੀਆਂ ਇਹ ਤੰਗ ਨੇ।
ਤੁਸੀਂ ਦੋ ਮਿੰਟ ਪਿੱਛੇ ਨਹੀਂ ਰੁਕ ਸਕਦੇ?
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਨੀਚੇ ਤੁਹਾਨੂੰ ਗਰਾਊਂਡ ਫਲੋਰ ਦਿਖਾਤੀ ਹੈ, ਫਸਟ ਫਲੋਰ ਹੈ, ਉਸ ਤੋਂ ਬਾਅਦ ਉਹ ਜਿਹੜੀ ਸੈਕੰਡ ਫਲੋਰ ਹੈ, ਇਹ ਉਹ ਬਿਲਡਿੰਗ ਹੈ ਜਿੱਥੇ ਅੱਜ ਸਵੇਰੇ ਅੱਗ ਲੱਗੀ ਹੈ।
ਭਾਈ ਸਾਹਿਬ ਕਰਦੇ ਨਹੀਂ ਪਏ
ਸੋ ਲਗਾਤਾਰ ਤੁਹਾਨੂੰ ਪਲ ਪਲ ਅਪਡੇਟ ਦਿੰਦੇ ਰਹਿੰਦੇ ਆ, Jan Hetaishi ਦੇ ਨਾਲ ਜੁੜੇ ਰਹੋ ਹੋਰ ਖਬਰਾਂ ਦੇ ਲਈ। ਅੱਛਾ,
ਹਾਂ, ਸਾਰੇ ਪੱਖੇ ਸੜ ਗਏ, ਉੱਪਰ
ਕਮਰਾ ਸੜਿਆ ਪਿਆ ਸੀ, ਉੱਪਰਲਾ ਸਾਰਾ ਸੜਿਆ ਪਿਆ ਸੀਗਾ।
ਸਾਰੇ ਖਿੜਕੀਆਂ ਸੜਿਆ ਤਾਂ
ਪਿਘਲ ਗਏ।
ਮਤਲਬ ਇਹ ਦਿਖਾ ਦਿਓ ਇੱਕ ਵਾਰੀ ਕੀ
ਉੱਥੋਂ ਧੂੰਆਂ ਨਿਕਲਦਾ ਪਿਆ।
ਹੁਣ ਤਾਂ ਚਾਬੀ ਹੈ ਨਹੀਂ ਤੇ ਇਹ ਤਿੰਨ ਮੰਜ਼ਲੀ ਆ।
ਹਾਲਾਤ ਸੀਗੇ। ਕਿੰਨੇ ਮੰਜ਼ਿਲਾ ਬਿਲਡਿੰਗ ਹੈਗੀ ਹੈ?
ਤਿੰਨ ਮੰਜ਼ਿਲਾ।
ਤਿੰਨ ਮੰਜ਼ਿਲੀ ਦੇ ਵਿੱਚ ਕੁਝ ਵੀ ਨਹੀਂ ਬਚਿਆ, ਕੋਈ ਮਤਲਬ ਸਮਾਨ ਕਿਸੇ ਤਰੀਕੇ ਦਾ
ਨਾ ਨਾ, ਸਭ ਸੜ ਗਿਆ।
ਨਾ ਜੀ ਨਾ।
ਹਾਂ, ਵੀਹ ਗਜ ਦਾ ਮਸੇ ਮਕਾਨ ਨਹੀਂ ਹੈਗਾ ਇਹ, ਵੀਹ ਗਜ ਮਸੇ ਜਗ੍ਹਾ ਨਹੀਂ ਹੈਗੀ, ਇੰਨਾ ਕੀ ਹੈਗੀ ਹੈ, ਜ਼ਿਆਦਾ ਥੋੜਾ ਨਾ ਵਾ।
ਕੁਝ ਨਹੀਂ ਬਚਿਆ। ਹੂੰ ਮਤਲਬ ਅੱਗ ਇੰਨੀ ਭੀਸ਼ਣ ਸੀਗੀ, ਜਿਹੜੇ ਅੰਦਰ ਸੀਗੇ ਉਹਨਾਂ ਨੂੰ ਹਿੱਲਣ ਦਾ ਮੌਕਾ ਨਹੀਂ ਮਿਲਿਆ ਹੈ।
ਹਾਂ, ਅੰਦਰ ਤੇ ਹਿੱਲਣ ਦੇ ਮੌਕਾ ਮੈਂ ਸਾਰੀ ਬੈੱਡ ਨੂੰ ਪਕੜ ਗਈ ਨਾ ਉਹਨਾਂ ਦੇ ਬੈੱਡ ਨੂੰ।
ਲੋਕ ਅਸੀਂ ਇੱਧਰ ਅੱਗ ਕੋਠੀਆਂ ਤੱਕ ਅੱਗ ਅੱਗ- ਅੱਗ ਆ ਗਈ ਸੀਗੀ।
ਗਲੀ ਦੇ ਮੁੰਡੇ ਉੱਪਰ ਗਏ ਨੇ, ਉਹਨਾਂ ਕੋ ਉਹ ਉੱਪਰ ਉੱਪਰੋਂ ਅੱਗ ਥੱਲੇ ਆ ਗਈ।
ਉੱਪਰ ਵੀ ਗਏ ਅਸੀਂ, ਸਕੂਲੋਂ ਵੀ ਪਾਣੀ ਪਾਇਆ, ਇੱਧਰੋਂ ਵੀ ਪਾਣੀ ਪਾਇਆ, ਅੱਗ ਬੁਝਣ ਨਹੀਂ ਦਿੰਦੀ।
ਮਤਲਬ ਇੰਨੀ ਭੀਸ਼ਣ ਜਿਹੜੀ ਇੰਨੀ ਜ਼ਬਰਦਸਤ ਅੱਗ ਲੱਗੀ।
ਬਹੁਤ ਅੱਗ ਸੀ, ਬਹੁਤ ਤੇਜ਼ ਅੱਗ ਸੀ, ਮੁੰਡੇ ਉੱਪਰ ਜਾ ਹੀ ਨਹੀਂ ਸਕੇ।
ਅੱਗ ਬਹੁਤ ਸੀਗੀ।
ਹੂੰ ਤੇ ਜਿਹੜੀਆਂ ਉਹ ਬਾਕੀ ਇਹਨਾਂ ਦੀ ਕੁੜੀਆਂ ਨੇ ਜਾਂ ਉਹ ਬੇਟੀਆਂ ਨੇ, ਉਹ
ਜੇ ਚਲੇ ਜਾਂਦੇ। ਦੋ ਇਹਨਾਂ ਦੇ ਘਰ ਵਿਆਹੀਆਂ ਹੋਈਆਂ, ਇੱਕ
ਦੋ ਸਾਡੇ ਘਰ ਵੀ ਹਾਂਜੀ,
ਠੀਕ ਹੈ।
ਗੁੜਗਾਂਵ ਵਿਆਹੀ ਹੋਈ ਹੈ।
ਦੋ ਇਹ ਗੁੜਗਾਂਵ ਵੀ ਆਈ ਹੋਈ ਹੈ, ਦੂਰ ਹੈ, ਆਂਦੇ ਟਾਈਮ ਲੱਗੂਗਾ ਉਹਨੂੰ। ਦੋ ਲੋਕਲ ਹੈਗੀ ਨੂੰ ਆ ਗਈਆਂ।
ਸੋ
ਹਾਂ।
ਸੋ ਅੱਜ ਸਵੇਰ ਦੀ ਇਹ ਘਟਨਾ ਹੈ ਕਿ ਸਵੇਰੇ ਕਿਸ ਤਰੀਕੇ ਦੇ ਨਾਲ ਅੱਗ ਲੱਗੀ ਤੇ ਫਾਇਰ ਬ੍ਰਿਗੇਡ ਨੂੰ ਜਦੋਂ ਸੂਚਿਤ ਕੀਤਾ ਗਿਆ ਉਹ ਮੌਕੇ ਤੇ ਪਹੁੰਚੀ ਹੈ। ਸੋ ਕਿਹਾ ਇਹ ਵੀ ਜਾ ਰਿਹਾ ਕਿ ਵੀਹ ਪਾਈਪਾਂ ਜਿਹੜੀ ਆ, ਲੈਂਥ ਜਿਹੜੀ ਇੰਨੀ ਪਾਈਪਾਂ ਹੈ, ਉਸ ਦੇ ਵਿੱਚ ਪਾਣੀ ਦਾ ਇੰਤਜ਼ਾਮ ਇੱਥੇ ਕਰਕੇ ਫਾਇਰ ਬ੍ਰਿਗੇਡ ਨੇ ਇੱਥੇ ਅੱਗ ਬੁਝਾਈ ਹੈ, ਕਿਉਂਕਿ ਤੰਗ ਗਲੀਆਂ ਨੇ, ਫਾਇਰ ਬ੍ਰਿਗੇਡ ਦੀ ਗੱਡੀ ਤਾਂ ਪਹੁੰਚ ਨਹੀਂ ਸਕਦੀ। ਲੇਕਿਨ ਅੱਗ ਇਸ ਗੱਲ ਦਾ ਅੰਦੇਜ਼ਾ ਤੁਸੀਂ ਲਗਾ ਸਕਦੇ ਹੋ, ਅੰਦੇਸ਼ਾ ਕਿ ਕਿਸ ਤਰੀਕੇ ਦੇ ਨਾਲ ਅੱਗ ਲੱਗੀ ਹੋਏਗੀ ਕਿ ਜਿਹੜੇ ਅੰਦਰ ਪਰਿਵਾਰਕ ਮੈਂਬਰ ਸੀਗੇ ਉਸ ਵੇਲੇ ਉਹਨਾਂ ਦੀ ਜਾਨ ਵੀ ਚਲੇ ਗਈ, ਉਹਨਾਂ ਨੂੰ ਭੱਜਣ ਤੱਕ ਦਾ ਮੌਕਾ ਉਸ ਵੇਲੇ ਨਹੀਂ ਮਿਲਿਆ।